ਨਜ਼ਰ ਲੱਗ ਗਈ ਦੋਨਾਂ ਨੂੰ, ਮੈਨੂੰ ਤਾਂ ਐ ਲੱਗਦਾ ਤੁਹਾਨੂੰ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਤੁਹਾਡੀ ਪਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹਾਂ। ਦੋਸਤੋ, ਆਪਾਂ ਚੱਲੇ ਹੁਣ ਹਸਪਤਾਲ।
ਹੈਂ?
ਹਸਪਤਾਲ।
ਅਫਸਰ ਨਹੀਂ, ਕੌਣ ਕਹਿੰਦਾ ਸੀ?
ਪਤਾ ਨਹੀਂ।
ਕੌਣ ਕਹਿੰਦੀ ਹੁੰਦੀ ਸੀ? ਸੀਰਤ ਕੀ ਕਹਿੰਦੀ ਹੁੰਦੀ ਸੀ? ਹਸਪਤਾਲ ਹਨਾ, ਹਸਪਤਾਲ ਕਹਿੰਦੀ ਆ ਉਹ ਪੂਰਾ ਚੰਗੀ ਤਰ੍ਹਾਂ ਹਸਪਤਾਲ ਕਹਿੰਦੀ ਆ, ਹਸਪੀਟਲ ਨਹੀਂ ਕਹਿੰਦੀ, ਉਹ ਹਸਪਤਾਲ ਕਹਿੰਦੀ ਆ।
ਹਸਪਤਾਲ ਤੇ ਹੁੰਦਾ ਹੀ। ਅੱਛਾ, ਚਲਿਏ ਚਲਿਏ ਗਾਇਸ, ਤੇ ਫਿਰ ਵਿਚਾਰੇ ਦੇ ਹੁਣ ਟੀਕਾ ਲਵਾਉਣ ਚੱਲੇ ਆਪਾਂ।
ਟੀਕਾ ਨਹੀਂ ਲੱਗਣਾ, ਬੋਤਲ ਲੱਗਣੀ
ਬੋਤਲ ਲੱਗਣੀ ਦੋਸਤੋ, ਵਿਚਾਰੇ ਤੇ ਫਿਰ ਟੀਕੇ ਵੀ ਲੱਗਣੇ ਨੇ। ਦੋਸਤੋ, ਮੈਂ ਤਾਂ ਰੋਟੀ ਖਾਂਦਾ ਪਿਆ ਸੀ, ਹੁਣ ਰੋਟੀ ਖਾਂਦੇ ਖਾਂਦੇ ਛੱਡ ਕੇ ਨਾ ਆਪਾਂ ਚੱਲੇ ਆ ਲੈ ਕੇ, ਵਿਚਾਰਾ ਬਿਮਾਰ ਹੋ ਗਿਆ ਜ਼ਿਆਦਾ। ਤੇ ਚਲੋ ਤੁਹਾਨੂੰ ਹਸਪੀਟਲ ਚੱਲ ਕੇ ਮਿਲਦੇ ਆ। ਦੋਸਤੋ, ਪਹੁੰਚ ਗਏ ਆ।
ਆ ਗਏ ਅਸੀਂ।
ਅੰਕਲ ਜੀ।
ਹਾਂਜੀ।
ਲਾਓ ਇਹਦੇ ਟੀਕੇ।
ਠੀਕ ਹੈ।
ਅੰਦਰ ਲੈ ਜਾਈਏ, ਉੱਥੇ ਹੀ ਪਾਈਏ।
ਠੀਕ ਠੀਕ ਹੈ।
ਨਹੀਂ, ਬੁਖਾਰ ਹੋ ਗਿਆ ਸੀ, ਦੋ ਵਾਰੀ ਚੜ੍ਹ ਹਟਿਆ, ਦੋ ਸ਼ਿਫਟਾਂ ਲੱਗ ਗਏ ਬੁਖਾਰ ਦੇ।
ਹੂੰ, ਚੜੂਗਾ ਬੁਖਾਰ ਤਾਂ ਯਾਰ, ਇਹ ਤਾਂ ਪਰ- ਪਰਸੋਂ ਜਾ ਕੇ ਠੀਕ ਹੋ ਗਿਆ।
ਕਿੰਨੇ ਕੁ ਦਿਨ ਚੜੂਗਾ? ਪਰਸੋਂ
ਪਰਸੋਂ ਜਾ ਕੇ ਠੀਕ ਹੋ ਗਿਆ। ਕੱਲ ਕੱਲ ਦਾ ਦਿਨ ਕੱਲ ਦਾ ਦਿਨ ਚੜ੍ਹ ਸਕਦਾ।
ਇਹ ਦੋ ਤਿੰਨ ਦਿਨ ਹੋਰ।
ਚਲ ਕੋਈ ਨਾ,
ਅੱਜ ਤਾਂ ਦੁਪਹਿਰੇ ਤਾਂ ਬਹੁਤ ਜ਼ਿਆਦਾ ਹੋ ਗਿਆ ਸੀ ਬੁਖਾਰ।
ਹਾਂਜੀ, ਇਨਫੈਕਸ਼ਨ ਜ਼ਿਆਦਾ ਹੈ।
ਹਾਂ, ਫਿਰ ਇਹਦਾ ਦੁੱਧ ਦਵਾ ਵੀ ਦੋ ਵਾਰੀ ਗੋਲੀ ਦਿੱਤੀ ਇਹਨੂੰ।
ਚਲੋ।
ਹੂੰ, ਹੁਣ ਓਕੇ ਹੈ।
ਹੁਣ ਠੀਕ ਹੈ, ਹੁਣ ਤਾਂ
ਗੁੰਮ ਗਏ ਸੀ ਸਾਰੇ ਜਣੇ।
ਗੁੰਮ ਗਏ ਸੀ ਸਾਰੇ।
ਤੇਰੀ ਵੀ ਬੋਤਲ ਲੱਗੇ, ਕਹਿੰਦੇ ਹੀ ਲਾ ਦੇਣੀ ਰੀਤੇ ਦੇ।
ਇਹੀ ਲਾਉਣੀ ਹੈ।
ਇਹੀ ਲਾਉਣੀ ਆ, ਇਹੀ ਇਹਦੀ ਹੋਈ ਆ। ਇਹ
ਬਸ ਥੋੜੀ ਚੇਂਜ ਕਰਨੀ ਹੈ।
ਸੂਈ ਚੇਂਜ ਕਰਨਾ। ਗਰਮੀ ਤਾਂ ਨਹੀਂ ਹੈਗੀ?
ਬਾਕੀ
ਹੱਥ ਚੇਂਜ ਕਰਨਾ, ਇੱਧਰ ਹੱਥ
ਇੱਧਰ ਲਗਾ ਦਾਂ, ਇੱਧਰ ਲਗਾ।
ਬਸ ਲੱਗ ਗਈ ਦੋਨੇ ਹੱਥਾਂ ਤੇ।
ਬ- ਬਸ ਇਕੱਠੇ ਲਾ ਦੇਣੀਆਂ ਸੀ, ਇਕੱਠੇ ਦੋਨੇ ਤੋਂ ਲਾ ਦੇਣੀਆਂ ਸੀ। ਇਹ ਵਿਚਾਰਾ ਨਾ ਸ਼ਾਮ ਨੂੰ ਡਿੱਗੂ ਡਿੱਗੂ ਕਰਨ ਲੱਗ ਗਿਆ, ਬੁਖਾਰ ਖਿੱਚ ਲੈਂਦਾ ਨਾ, ਨੰਨੇ ਹਟਦਾ।
ਹਾਂ, ਛੁੱਟ ਜੂ ਓਏ। ਗਾਇਸ, ਇਹਦੇ ਚਿੱਚੜ ਪੈ ਗਏ ਛਿੱਟ ਜੂ ਦੇ।
ਲਬੇੜਾ ਮਰੂ ਮੂੰਹ ਤੇ।
ਜੂਆਂ ਪੈ ਗਈਆਂ ਦੋਸਤੋ ਵਾਲਾਂ 'ਚ, ਪਰ ਇਹਦੇ ਜੂਆਂ ਮੰਮਾ ਦੇ ਪੈਂਦੀਆਂ ਨੇ, ਇਹਦੇ ਚਿੱਚੜ ਪਏ ਆ।
ਕੋਈ ਜਿਉਂ ਨਹੀਂ ਹੈਗੀ। ਲੈ
ਪਈ ਪਈ
ਇਹ ਗਾਇਸ ਬਹੁਤ ਤੰਗ ਕਰਦਾ, ਇੰਨੀ ਬਕਵਾਸ ਕਰਦਾ ਨਾ, ਇੰਨੀ ਬਕਵਾਸ ਕਰਦਾ, ਕਿਸੇ ਨੂੰ ਚਾਹੀਦਾ ਲੈ ਜਾਓ।
ਚਿੱਚੜ
ਚਿੱਚੜ, ਇਹ ਇਹ ਚਿੱਚੜ ਲੈ ਜਾਓ, ਕਿਸੇ ਨੂੰ ਚਾਹੀਦਾ ਤਾਂ।
ਰੀਤੇ ਦੇ ਆ ਚਿੱਚੜ ਮਾਰਿਆ।
ਨੰਨੇ ਨਾ ਹਟਦਾ, ਨੰਨੇ ਨਾ
ਫਿਰ ਇਹਨੂੰ ਕਹ ਹੱਸ ਲਾ।
ਹੱਸ ਲਾ। ਉਹ ਚਾਬੀ ਵਾਲਾ ਬਾਂਦਰ ਹੱਸੀ ਜਾਵੇ।
ਹੱਸੇ ਹਾਂ।
ਵਿਚਾਰੇ ਬਿਮਾਰ ਆ, ਬਿਮਾਰ ਬੰਦੇ ਦਾ ਨਹੀਂ ਹੱਸਣ ਨੂੰ ਜੀ ਕਰਦਾ, ਉਹਨੂੰ ਧੱਕੇ ਨਹੀਂ ਹੱਸ ਲਾ।
ਚੱਲ ਰੁਕ, ਮੈਂ ਤੇਰੀ ਜੱਸੂ ਨੂੰ ਲੈ ਕੇ ਆਣਾ, ਲੈ ਕੇ ਆਵਾਂ ਹੈ।
ਉਹ ਤਾਂ ਆਪ ਵਿਚਾਰੇ ਬਿਮਾਰ ਹੈ।
ਕੋਈ ਨਹੀਂ, ਫਿਰ ਇੱਕ ਉਹਦੇ ਲਾ ਦਾਂਗੇ।
ਆਹੋ, ਦੂਏ ਬੈੱਡ ਤੇ ਉਹਨੂੰ ਪਾ ਲਾਂਗੇ ਨਾ।
ਹਾਂ, ਲੈ ਕੇ ਆਵਾਂ, ਲੈ ਆਵਾਂ ਮੰਮਾ?
ਕੀ ਕਹਿੰਦੀ ਸੀ ਮੈਨੂੰ? ਲੈ ਜੀ, ਜਾ ਲੈ ਆ।
ਹਾਂ, ਫੜੋ ਫਿਰ। ਦੋਸਤੋ, ਜੱਸੂ ਨੂੰ ਲੈ ਕੇ ਆਨੇ ਆ।
ਆਹੋ, ਉਹਨੂੰ ਕਹ ਮੇਕਅਪ।
ਆ ਬੁਰਸ਼ ਨਹੀਂ ਕੀਤਾ ਤਾਂ ਬਿਮਾਰ ਹੋ ਗਈ। ਗਾਇਸ ਆਹ ਦੇਖ ਲਓ, ਕੱਲ ਆ ਬਿਮਾਰ ਸੀ, ਹੁਣ ਤੂੰ ਠੀਕ ਆ?
ਦੇਖੋ, ਮੇਰੀ ਸੂਈ ਲੱਗੀ ਸੀ।
ਹਾਂ, ਇਹਦੇ ਇੱਥੇ ਸੂਈ ਲੱਗੀ ਸੀ ਉਹਦੇ।
ਰੀਤ ਦੇ ਵੀ ਇੱਥੇ ਲੱਗੀ। ਕੋਈ ਤਾਂ ਮੈਂ ਕਹਿੰਦੀ ਆ।
ਇਹਦੇ ਵੀ ਉਹ ਇਹਦੇ ਕੱਲ ਸਵੇਰੇ ਉੱਧਰ ਲੱਗੀ ਸੀ, ਪਹਿਲਾਂ ਇੱਥੇ ਬਾਂਹ 'ਚ ਲੱਗੀ, ਫਿਰ ਉੱਥੇ ਲੱਗੀ, ਹੁਣ ਇੱਥੇ ਲੱਗੀ, ਹੁਣ ਇੱਥੇ ਲੱਗੀ ਆ, ਤੀਜੀ ਵਾਰੀ ਇਹਦੀ ਤਾਂ।
ਫਿਰ ਇੱਥੇ ਲੱਗੀ।
ਵਿਚਾਰੀ ਸੂਈਆਂ ਨਾ ਪਰਾਉਣ ਤੇ ਇਹਨਾਂ ਨੂੰ ਨਾ ਨਜ਼ਰ ਲੱਗ ਗਈ ਦੋਨਾਂ ਨੂੰ।
ਚਲ ਕੋਈ ਨਹੀਂ, ਹੌਸਲਾ। ਵੀਡੀਓ ਬਹੁਤ ਬਣਾਉਂਦੀ ਹੈ ਯਾਰ, ਵੀਡੀਓ ਘੱਟ ਬਣਾਉਂਦੀ ਕਿਤੇ ਐਂ ਕਰਕੇ ਐਂ ਕਰਕੇ ਉਹ ਵੀਡੀਓ ਬਣਾਉਂਦੀ ਹੈ।
ਅਹ ਨਜ਼ਰ ਲੱਗ ਗਈ ਦੋਨਾਂ ਨੂੰ, ਮੈਨੂੰ ਤਾਂ ਐ ਲੱਗਦਾ ਤੁਹਾਨੂੰ ਦੋਨਾਂ ਨੂੰ, ਜਾਂ ਤਾਂ ਜਮਨਾ ਨਗਰ ਉਹਦੇ ਤੁਹਾਨੂੰ ਗਰਮੀ ਲੱਗ ਗਈ,
ਗਰਮੀ ਨਹੀਂ ਯਾਰ, ਅਸੀਂ ਨਾ ਫੋਟੋ ਖਿੱਚਦੇ ਸੀ, ਬਾਅਦ ਚ ਫੋਟੋ ਖਿੱਚੀ ਨਾ ਅਸੀਂ, ਇੱਕ ਨਾ ਆਂਟੀ ਲੰਘੀ ਜਾਂਦੀ ਸੀ ਨਾ ਰੀਤ, ਪਤਾ ਕੀ ਕਹਿੰਦੀ?
ਨਜ਼ਰ ਲੱਗ ਗਈ ਉਹ।
ਕਹਿੰਦੀ ਲੈ, ਅਸੀਂ ਨਾ ਹਰਗੁਣ ਨੂੰ ਕਿਹਾ ਸੋਹਣੀ ਜਿਹੀ ਫੋਟੋ ਖਿੱਚਦੇ, ਕਹਿੰਦੀ ਤੁਸੀਂ ਤਾਂ ਹੈ ਹੀ ਸੋਹਣੀ, ਤੁਹਾਡੀ ਫੋਟੋ ਸੋਹਣੀ ਹੀ ਆਣੀ ਨਹੀਂ। ਕਹਿੰਦੀ ਬਸ ਉੱਥੋਂ ਦੀ ਨਜ਼ਰ ਲੱਗ ਗਈ ਸਾਨੂੰ।
ਹੈ ਨਜ਼ਰ ਲੱਗ ਗਈ ਇਹਨੂੰ ਤਾਂ।
ਨਜ਼ਰ ਲੱਗ ਗਈ ਸਾਨੂੰ। ਹੋਰ ਕੀ
ਟਾਈਫਾਇਡ ਇਨਫੈਕਸ਼ਨ ਇੰਨੀ ਆ, ਜਿਹੜੀ ਵੀਹ ਪੁਆਇੰਟ ਚਾਹੀਦੀ ਨਾ, ਉਹ ਛਿਆਲੀ ਹੋਈ ਪਈ ਆ।
ਹੈ?
ਹਾਂ, ਤਾਂ ਹੀ ਤਾਂ ਛੇ ਮੈਂ ਕਾਹਲੀ ਕੀਤੀ ਵੀ ਬੋਤਲਾਂ ਹੀ ਲਾਓ ਇਹਦੇ।
ਲਾਓ ਵੀ ਜਿੰਨੀਆਂ ਲੱਗਦੀਆਂ ਇਹਨੂੰ ਪਾਣੀ ਏਦਾਂ ਹੀ ਪਿਲਾ ਦੋ ਖੋਲ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਖੋਲ ਕੇ ਪੀ ਲਾ, ਛੇਤੀ ਕੰਮ ਨਿਬੜੂ, ਦੋ ਤਿੰਨ ਇਕੱਠੀਆਂ ਹੀ ਪੀ ਲਾ ਗਲਾਸ ਭਰ ਕੇ।
ਅਸੀਂ ਦੋ ਤਿੰਨ ਘੰਟੇ ਖਰਾਬ ਹੁੰਦੇ ਸੀ।
ਤੇਰੇ ਤੇ ਕਹਿੰਦੇ ਸੀ ਉਹਦਾ ਹੀ ਖਰਾਬ ਹੁੰਦੇ ਸੀ।
ਮੇਰੇ ਤਾਂ ਭੈਣੇ ਮੇਰੇ ਤਾਂ ਭੈਣੇ ਇੱਕ ਹੀ ਲੱਗਿਆ ਸੀ, ਮੈਂ ਤਾਂ ਇੱਕੋ ਹੀ ਲਵਾਈ ਸੀ। ਉਹ ਤਾਂ ਭੈਣੇ ਕਹਿੰਦਾ ਤਿੰਨ ਲਾ ਲੈ, ਮੈਂ ਕਿਹਾ ਨਹੀਂ, ਮੈਂ ਛੁੱਟੀ ਦੇ ਦੋ, ਮੈਂ ਕਿਹਾ ਮੈਂ ਘਰੇ ਜਾਣਾ।
ਮੈਂ ਤਾਂ ਮੈਂ ਮੈਂ ਤਾਂ ਫਿਰ ਪਰਸੋਂ ਤੱਕ
ਘਰੇ ਜਾਣਾ, ਉਹਨਾਂ ਨੇ ਕਹਿਣਾ ਆਏ ਕਿਉਂ ਆ? ਹੈ
ਠੀਕ ਹੋਊਗਾ। ਕੱਲ ਵੀ ਲੱਗਣੀਆਂ ਨੇ, ਪਰਸੋਂ ਵੀ ਲੱਗਣੀਆਂ ਨੇ।
ਹਾਂ, ਹਜੇ ਪੰਜ ਦਿਨ ਟੀਕੇ ਲੱਗਣੇ ਆ ਇਹਦੇ।
ਮਨਿੰਦਰ ਕਹਿੰਦਾ ਟੀਕੇ ਲੱਗਣੇ ਨੇ ਪੰਜ, ਇੱਕ ਦਿਨ ਚ ਪੰਜ ਟੀਕੇ।
ਹਾਂ, ਪੰਜ ਦਿਨ ਟੀਕੇ ਲੱਗਣੇ ਆ, ਸਵੇਰੇ ਸ਼ਾਮ।
ਹਾਂ, ਕਹਿੰਦੇ ਹੀ ਪਾ ਕੇ ਗਏ ਉਹਦਾ ਟੀਕੇ ਲੱਗ ਤੋਂ
ਉਦਾਂ ਉਹ ਤਾਂ ਡਾਕਟਰ ਕਹਿੰਦੇ ਵੀ ਇਹਦੇ ਸੂਈ ਟੰਗ ਦਿੰਨੇ ਆ ਦਸ ਦਿਨਾਂ ਲਈ।
ਹੈ।
ਹਾਂ, ਵੀ ਦਸ ਦਿਨ ਟੀਕੇ ਲੱਗਣਗੇ। ਮੈਂ ਕਿਹਾ ਨਹੀਂ, ਤੁਸੀਂ ਬੋਤਲਾਂ ਲਾਓ, ਟੀਕੇ ਰਹਿਣ ਦਿਓ। ਮੈਂ ਕਿਹਾ ਸੂਈ ਸਾਈ 'ਚ ਹੱਥ ਵੱਜ ਜਾਂਦਾ ਆਪਦਾ ਹੀ।
ਚੈੱਕ ਕਰਾ ਲਾ, ਇਹ ਤੇ ਇੰਨੀਆਂ ਵੀਡੀਓ ਬਣਾਉਂਦੀ ਨਾ ਕਿ ਸੂਈ ਉੱਡਦੀ ਜਾਣੀ।
ਆਹੋ, ਸੂਈ ਸਾਈ 'ਚ ਮੈਂ ਕਿਹਾ ਕਿਤੇ ਹੱਥ ਹੁੱਥ ਮਾਰ ਲੂਗੀ ਐਵੇਂ,
ਆਹੋ, ਤਾਂ ਹੋ ਹੋ ਜਾਂਦੀ ਆ ਅੰਦਰ ਬਾਹਰ।
ਫਿਰ ਸਵੈਲਿੰਗ ਹੋ ਜਾਂਦੀ ਹੈ। ਹੋਰ ਸੂਈ ਸੁੱਤੀ ਪਈ ਤੇ ਵਿੱਚ ਹੀ ਤੁਰ ਪਏ।
ਉਹਦੇ ਤਾਂ ਅੱਖ ਚ ਮਾਰ ਲਈ ਤਾਂ ਅੱਖ ਹੀ ਬੰਦ ਹੋ ਜਾਣੀ ਸੀ।
ਹਾਂ, ਹੋਰ ਸਾਡੇ ਵਰਗਿਆਂ ਨੂੰ ਉਹਨੇ ਕਰਦੇ ਜਾਂ ਨਾਲ ਪਿਆਂ ਨੂੰ।
ਮੈਨੂੰ
ਕੀ ਠੀਕ ਤਾਂ ਹੈਗਾ, ਮੈਂ ਉੱਚਾ ਚੱਕਿਆ ਤਾਂ ਹੋਇਆ, ਸਰਾਣੇ ਦੀ ਲੋੜ ਹੀ ਨਹੀਂ।
ਧੌਣ ਦੁਖਦੀ ਆ ਮੇਰੇ।
ਧੋਣ ਲਾ ਕੇ ਸਾਈਡ ਤੇ ਰੱਖ। ਹਾਂ,
ਮੇਰੇ ਪਹਿਲੀ ਵਾਰੀ ਬੋਤਲ ਪਤਾ ਕਦੋਂ ਲੱਗੀ ਸੀਗੀ?
ਅੰਮਾ ਨੂੰ ਜਰਾ ਕੱਲ ਲੱਗੀ ਨੇ।
ਹੈ Jassu, ਮੇਰੇ ਪਹਿਲੀ ਵਾਰੀ ਬੋਤਲ ਪਤਾ ਕਦੋਂ ਲੱਗੀ ਸੀਗੀ?
ਕਦੋਂ ਲੱਗੀ ਸੀ? ਜਦ ਤੁਸੀਂ ਉਹ ਆਪਰੇਸ਼ਨ ਕਰਾਇਆ ਸੀਗਾ?
ਨਹੀਂ, ਜਦੋਂ ਮਨਿੰਦਰ ਹੋਇਆ ਸੀ।
ਹੈਂ?
ਨਹੀਂ, ਉਸ ਤੋਂ ਬਾਅਦ ਉਹਦੀ ਲੱਗੀ।
ਨਹੀਂ ਨਹੀਂ, ਇੱਕ ਵਾਰੀ ਮੇਰੇ ਬੋਤਲ ਲੱਗੀ ਸੀ ਪਹਿਲੀ ਵਾਰੀ। ਹਾਂ, ਮੈਨੂੰ ਯਾਦ ਹੈ, ਮੈਂ ਸੱਤਵਾਂ ਬੇਟ ਪਤਾ ਉਦੋਂ ਮੈਂ ਛੋਟੀ ਜਿਹੀ ਸੀ ਤੇਰੇ ਕੁ ਜਿੱਡੀ, ਦਸਵੀਂ ਚ ਪੜ੍ਹਦੀ ਸੀ। ਮੈਂ ਨਾ ਸੋਨੇ ਦੀ ਛਾਪ ਗਵਾਤੀ ਸੀ।
ਹੁਣ ਗਲੂਕੋਜ਼ ਲੱਗ ਗਏ ਤੁਹਾਡੇ?
ਉਹ ਪਤਾ ਕੀ ਹੋਇਆ, ਡੈਡੀ ਨਾ ਗਏ ਸੀਗੇ ਭੋਗ ਤੇ, ਉਹਨਾਂ ਨੇ ਲਿਆ ਕੇ ਮੈਨੂੰ ਛਾਪ ਫੜਾਤੀ ਸੋਨੇ ਦੀ। ਮੈਂ ਛੁੱਟੀਆਂ ਕੱਟਣ ਆਈ ਸੀ ਪਿੰਡ, ਪੜ੍ਹਦੀ ਸੀ ਮੈਂ ਸੱਤਵਾਂ ਬੇਟਾ, ਠੀਕ ਆ।
ਹੂੰ।
ਡੈਡੀ ਨੇ ਛਾਪ ਫੜਾਈ, ਮੈਂ ਸਬਜ਼ੀ ਕੱਟਦੀ ਸੀ, ਸਬਜ਼ੀ ਕੱਟਦੀ ਨੇ ਮੈਂ ਟੋਕਰੀ 'ਚ ਹੀ ਰੱਖ ਲਈ ਛਿਲਕੇ ਵਾਲੀ 'ਚ।
ਬਸ ਉਹਦੇ ਚ ਕੂੜੇ ਚ ਗਈ।
ਉਹ ਛਿਲਕੇ ਵਾਲੀ ਟੋਕਰੀ 'ਚੋਂ ਟੋਕਰੀ ਚੱਕੀ, ਸਾਡੇ ਮੱਝਾਂ ਰੱਖੀਆਂ ਹੁੰਦੀਆਂ ਸੀ, ਉਹ ਖੁਰਲੀ 'ਚ ਸੁੱਟਤੀ।
ਹੂੰ। ਬਸ।
ਉਹਨਾਂ ਨੇ ਛਿਲਕੇ ਛੁਲਕੇ ਖਾ ਲਏ ਗਾਵਾਂ ਨੇ, ਤੇ ਛਾਪ ਉਹਦੇ 'ਚੋਂ ਸੋਨੀ ਨੇ ਐਂ ਕੂੜਾ ਇਕੱਠਾ ਕਰਿਆ, ਭਾਈ ਖੇਤ 'ਚ ਸਿੱਟਿਆ ਹੀ।
ਹਾਂ। ਓਹੋ, ਫਿਰ ਸੋਨੀ ਮਾਸੀ ਨੇ ਸੀ।
ਤੇ ਹਾਂ, ਉਹ ਖੇਤ 'ਚ ਸਿੱਟਿਆ ਜਾਂਦਾ।
ਹਾਂ।
ਤੇ ਥੋੜੇ ਦਿਨਾਂ ਬਾਅਦ ਨਾ ਚੇਤਾ ਆਇਆ ਵੀ ਛਾਪ ਕਿੱਥੇ ਆ, ਛਾਪ ਕਿੱਥੇ ਹੋਣੀ।
ਹੂੰ।
ਮੈਂ ਤਾਂ ਆਪ ਪਹੁੰਚ ਗਈ ਸੱਤਵਾਂ ਬਟ ਛਾਪ ਗਵਾ ਕੇ।
ਹੈਂ।
ਭਾਈ ਮੈਨੂੰ ਫੋਨ ਕੀਤਾ ਇਹਨਾਂ ਨੇ, ਕਹਿੰਦੇ ਛਾਪ ਕਿੱਥੇ ਆ। ਮੈਨੂੰ ਯਾਦ ਤਾਂ ਸੀ, ਮੈਨੂੰ ਫੜਾਈ ਆ।
ਹਾਂ।
ਮੈਂ ਮੁੱਕਰ ਗਈ, ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਕਿੱਥੇ ਆ, ਮੈਂ ਸਾਫ ਹੀ ਮੁੱਕਰ ਗਈ। ਤੇ ਉਹ ਭਾਈ ਮੈਨੂੰ ਉੱਥੇ ਜਦੋਂ ਫੋਨ ਗਿਆ, ਮੈਨੂੰ ਕਹਿੰਦੇ ਵੀ ਤੂੰ ਰੱਖੀ ਆ ਛਾਪ। ਮੈਂ ਕਿਹਾ ਹਾਂ ਮੈਂ ਰੱਖੀ ਤਾਂ ਹੈਗੀ, ਮੈਨੂੰ ਤਾਂ ਪਤਾ ਹੀ ਸੀਗਾ।
ਹੂੰ।
ਮੈਨੂੰ ਭਾਈ ਜਦੋਂ ਟੈਨਸ਼ਨ ਪੈ ਗਈ ਨਾ, ਮੈਂ ਉਧਰੋਂ ਮਾਸੀ ਮੈਨੂੰ ਬੋਤਲਾਂ ਲਵਾਉਂਦੀ ਫਿਰੇ ਹੈਂ, ਤੇ ਉਹ ਸੋਨੀ ਉਧਰੋਂ ਕੂੜਾ ਖੋਲਦੀ ਫਿਰੇ।
ਹਾਂ। ਉਧਰ ਕੂੜਾ ਲੱਭਦਾ ਫਿਰ।
ਤਾਂ ਹੁਣ ਆਪਾਂ ਘਰੇ ਆ ਗਏ ਆ। ਘਰੇ ਆ ਕੇ ਇਹਨੂੰ ਬਿਮਾਰ ਵਾਲਾ ਖਾਣਾ ਦਿੱਤਾ ਵਾ। ਉਸ ਤੋਂ ਮੈਂ ਰੀਤੇ ਦੀਆਂ ਇੰਨੀਆਂ ਸਾਰੀਆਂ ਦਵਾਈਆਂ ਲੈ ਕੇ ਆਇਆ ਵਾਂ। ਮੰਮਾ, ਇੰਨੀਆਂ ਦਵਾਈਆਂ ਦੇਖੀਆਂ ਕਦੇ? ਹੈ ਮੰਮਾ, ਪਤਾ ਕੀ ਹਿੰਦੀ 'ਚ ਲੈਟਰ ਲਿਖਦੇ ਆ, ਜਿੱਥੇ ਉਹ ਪੰਜਾਬੀ 'ਚ ਲਿਖਦੇ ਆ ਸ਼੍ਰੀਮਾਨ ਜੀ, ਹੁਣ ਹਿੰਦੀ 'ਚ ਵੀ ਲਿਖ ਦਿੰਦੇ ਆ ਨਾ ਸ਼੍ਰੀਮਾਨ ਜੀ ਜਾਂ ਮਹੋਦਿਆ ਉੱਥੇ।
ਸ਼੍ਰੀਮਤੀ ਜੀ।
ਨਹੀਂ, ਸ਼੍ਰੀਮਾਨ ਹੁੰਦਾ, ਸ਼੍ਰੀਮਾਨ।
ਸ਼੍ਰੀਮਤੀ ਨਹੀਂ ਉਹ ਹਾਂ ਸ਼੍ਰੀ ਨਹੀਂ
ਮਤੀ।
ਸ਼੍ਰੀਮਾਨ ਵੀ ਹੁੰਦਾ ਵਾ।
ਉਹ ਜਿਵੇਂ ਉੱਥੇ ਹੁੰਦਾ ਵਾ ਨਾ ਸੇਵਾ ਵਿਖੇ ਤੇ ਸੇਵਾ ਵਿਖੇ ਹੀ ਸੇਮ ਹੁੰਦਾ ਵਾ ਉੱਥੇ।
ਚੁੱਪ ਕਰ, ਬਾਹਲਾ ਪਤਾ ਵਾ ਸੱਤਵੀਂ ਪੜਨ ਵਾਲੇ।
ਹੂੰ।
ਸ਼੍ਰੀਮਾਨ ਜੀ ਲਿਖਣਾ ਸੀ ਨਾ ਮੈਂ, ਤੇ ਮੈਂ ਉੱਥੇ ਪਤਾ ਕੀ ਲਿਖਤਾ? ਸ਼੍ਰੀ ਰਾਮ ਜੀ।
ਜੈ ਜੈ ਸ਼੍ਰੀ ਰਾਮ ਜੀ।
ਮੈਂ ਵੀ।
ਹੁੰਦੀ
ਗਾਇਸ, ਕੱਲ ਨੂੰ ਮੈਂ ਬਹੁਤ ਜ਼ਿਆਦਾ ਸੈਡ ਹੋਊਂਗਾ ਕਿਉਂਕਿ ਕੱਲ ਨੂੰ ਹੈਗਾ ਮੇਰੇ ਵੀਰੇ ਦਾ black
Yes guys, Sidhu Moosewala
Love you.
ਰਹਿੰਦੀ ਦੁਨੀਆ ਤੱਕ ਨਾ ਰਹੂਗਾ ਦਿਲ।
ਰਹਿੰਦੀ ਦੁਨੀਆ ਤਾਂ ਨਾ ਰਹੂਗਾ ਜੱਟ ਗੋਨੇ, ਪਤਾ ਨਹੀਂ ਤੇ ਗਾਣਾ ਹੈਗਾ ਵਾ, ਕਹਿੰਦਾ ਗੋਟੀਏ।
ਵਾਲਾ ਕਹਿੰਦਾ ਜੱਟੀਏ,
ਹਾਂ,
ਇਹ ਦਿੰਦੇ ਆ ਡਰਾਵੇ ਗੋਰੀਏ, ਜਦੋਂ ਸਿਵਿਆਂ ਚ ਪੈਂਦਾ ਬੱਲੀਏ।
ਡਰਾਵੇ ਗੋਲੀ ਦੇ ਜਿਹੜਾ ਇਹਨੂੰ ਹੁੰਦਾ, ਜਿਹੜਾ ਬੰਦਾ ਵਾਲਾ ਸਿਆਣਾ ਦੇ ਲਾ, ਉਹਨੂੰ ਸਾਰਾ ਹੁੰਦਾ ਵਾ।
ਹਲੋ, ਆ ਸੁਣੋ।
ਕਾਪੀਰਾਈਟ ਆ ਜਾਊਗਾ, ਲਾ ਤਾਂ ਦੀਏ, ਬੰਦ ਕਰ ਦੇ ਬਾਬੇ।
ਤੂੰ ਗਾਣਾ ਜਾਂ ਨਾੜੀ ਨਾ
ਤੂੰ ਮੈਂ ਜਿਹੜੇ ਰਸਤੇ ਤੇ ਤੂੰ ਤੁਰਿਆ ਤੁਰਿਆ, ਉੱਥੇ ਬਦਨਾਮੀ ਹਾਈ ਰੇਟ ਮਿਲੂਗੀ। ਨਿੱਤ ਕੰਟਰੋਵਰ, ਨਿੱਤ ਨਿੱਤ
ਜਿੱਤ ਕੰਟਰੋਵਰਸੀ।
ਨਿੱਤ ਕੰਟਰੋਵਰਸੀ ਕ੍ਰੀਏਟ ਮਿਲੂਗੀ।
ਧਰਮਾਂ ਦੇ ਨਾਂ ਤੇ ਡਿਬੇਟ ਮਿਲੂਗੀ। ਜਿੰਨੇ ਸੀ ਰੋਲਣਾ, ਸਾਡੇ ਪੁੱਤ ਨੇ ਕਦੇ ਨਹੀਂ ਹੁਣ ਬੋਲਣਾ।
ਹੁਣ ਬੋਲਣਾ।
ਬਲੈਕ ਡੇ ਆ ਕੱਲ ਨੂੰ।
ਇਸ ਬਲੈਕ ਡੇ ਨੂੰ ਬਸ ਘੰਟਾ ਰਹਿ ਗਿਆ।
ਮੈਂ ਨਾ ਸਿੱਧੂ ਦੀ ਅੱਜ ਵੀਡੀਓ ਦੇਖੀ ਹੈ ਜਿਹੜੀ ਗੱਡੀ 'ਚ ਉਹਨੂੰ ਕੱਢਦੇ ਵੀ ਸੀ ਨਾ ਵਾਲ ਖੁੱਲਿਆਂ 'ਚ।
ਹੂੰ
ਮੈਂ ਵੀ ਦੇਖੀ ਅੱਜ ਉਹਦੀ।
ਮੈਂ ਅੱਜ ਦੇਖੀ ਉਹ ਵੀਡੀਓ।
ਮੈਂ ਵੀ ਦੇਖੀ ਜਦੋਂ ਜਦੋਂ ਉਹਨੂੰ ਹਸਪੀਟਲ 'ਚ ਲੈ ਕੇ ਜਾਂਦੇ ਆ ਤੇ ਹਸਪੀਟਲ 'ਚ ਲਿਜਾ ਕੇ ਉਹਦੇ ਉਹਦੇ ਮਤਲਬ ਜਿਹੜੇ ਪਾਪਾ ਹੁੰਦੇ ਨੇ, ਉਹਦੇ ਪਰਨਾ ਬੰਨ੍ਹਦੇ ਨੇ ਉਹਦੇ।
ਮੈਂ ਉਹਦੀ ਦੇਖੀ ਸੀ।
ਮੈਂ ਉਹਦੀ ਵੀਡੀਓ ਦੇਖੀ ਸੀਗੀ ਤੇ ਜਦੋਂ ਉਹਦੇ ਗੋਲੀਆਂ ਮਾਰਦੇ ਨੇ, ਮੈਂ ਉਹ ਵੀ ਵੀਡੀਓ ਦੇਖੀ ਆ।
ਗੋਲੀ ਮਾਰਦੇ ਦੀ ਵੀਡੀਓ ਨਹੀਂ ਹੈਗੀ
ਦੇਖੀ ਹੈ ਮੈਂ, ਅੱਜ ਦੇਖੀ ਹੈ ਮੈਂ।
ਮੈਂ ਅੱਜ ਉਹ ਵੀਡੀਓ ਦੇਖੀ ਹੈ ਜਿਹਦੇ 'ਚ ਉਹਨੂੰ ਗੱਡੀ 'ਚੋਂ ਕੱਢਦੇ, ਗੋਲੀਆਂ ਵੱਜੀਆਂ ਤੇ ਗੱਡੀ 'ਚੋਂ ਕੱਢਦੇ।
ਵੀ ਉਹ ਖੜ ਕੇ ਇਹ ਐਦਾਂ ਜੇ ਕਰਾਂ, ਮੈਂ ਵੀ ਦਿਖਾਵਾਂ
ਚੱਲ।
ਇਹ ਤੋਂ ਐ ਕਰਕੇ ਜੂੜਾ ਆ ਜਗ੍ਹਾ ਤੇ ਖੁੱਲਿਆ ਹੋਇਆ ਵਾ, ਇਦਾਂ ਦੀ ਸਾਈਡ ਬਲੀਡਿੰਗ ਹੋ ਰਹੀ ਨੱਕ ਚੋਂ,
ਉਹਦਾ ਉਹਦਾ
ਹਮ
ਉਹਦਾ ਬਹੁਤ ਜ਼ਿਆਦਾ ਮਤਲਬ ਉਹਦਾ ਮੂੰਹ ਮੂੰਹ ਮਤਲਬ ਸਾਰਾ ਹੋ ਗਿਆ ਸੀਗਾ।
ਏਦਾਂ ਵੀਡੀਓ ਬਣ। ਤੇ ਸਾਡੇ ਘਰ ਏਦਾਂ ਦੀ ਖਬਰ ਸਾਡੇ ਘਰੇ ਪਹਿਲਾਂ ਪਤਾ ਕਿਹਨੂੰ ਪਤਾ ਲੱਗਿਆ? ਸਾਡੇ ਤਾਏ ਜੀ ਨੂੰ। ਕਿਹਨੂੰ ਬੋਲ? ਜੋਗਿੰਦਰ ਤਾਏ ਨੂੰ ਪਤਾ ਲੱਗਿਆ, ਫਿਰ ਫੋਟੋ ਆਈਆਂ ਸੀ।
ਹਮ
ਤਾਏ ਦਾ ਫੋਨ ਆਇਆ ਸੀ ਪਹਿਲਾਂ, ਸਿੱਧੂ ਮੂਸੇਵਾਲਾ ਮਾਰਤਾ।
ਅੱਜ ਕੱਲ੍ਹ ਉਹ ਵੀ ਕਿੰਨੀਆਂ ਵੀਡੀਓ ਚੱਲਦੇ ਨੇ ਨਾ, ਜਿਵੇਂ ਮਤਲਬ ਉਹ ਕ੍ਰਿਕਟ ਖੇਡਦੇ ਆ ਤੇ ਸ਼ਾਮ ਨੂੰ ਆ ਕੇ ਦੇਖਦੇ ਨਿਊਜ਼ ਹਨਾ ਨਾ, ਕਿੰਨੇ ਚੱਲੀਆਂ ਨੇ ਉਹ ਵੀਡੀਓਜ਼। ਤੇ ਪੱਚੀ ਚ ਉਹਦੇ ਗਾਣੇ ਸੁਣਦੇ ਹੁੰਦੇ, ਉਨੱਤੀ ਚ ਉਹਦਾ ਬਲੈਕ ਡੇ ਹੁੰਦਾ ਵਾ। ਬੜੀਆਂ ਵੀਡੀਓਜ਼ ਚੱਲੀਆਂ ਨੇ ਉਹਦੀਆਂ।
ਉਹ ਸ਼ਿਰਜੂ ਬਲੈਕ, ਤੂੰ ਵੀ ਬਲੈਕ ਹੀ ਆ।
ਬਹੁਤ ਜ਼ਿਆਦਾ ਹੋਇਆ ਸੀਗਾ।
ਜਸਟਿਸ ਫॉर ਪਰ
ਹਮ ਜੇ ਪਾਪਾ ਆ ਜਾਂਦੇ ਨਾ ਤਾਂ ਕੱਲ ਨੂੰ ਬੱਸ ਤੇ ਜਾਣਾ ਸੀ ਆਪਾਂ।
ਮੈਂ ਕੱਲ ਤੱਕ ਹਮ।
ਹਾਂ, ਤੇ ਚਲੋ ਦੋਸਤੋ, ਹੁਣ ਇਸ ਵਲੋਗ ਦਾ ਆਪਾਂ ਇੱਥੇ ਕਰਦੇ ਹਾਂ। ਰੀਤਾ ਆਪਣਾ ਥੋੜਾ ਬਹੁਤਾ ਠੀਕ ਆ, ਕੱਲ ਦੇਖਦੇ ਹਾਂ।
ਮੈਨੂੰ ਲੱਗਦਾ ਹੁਣ ਮੈਂ ਬਿਮਾਰ ਹੋਊਂਗੀ, ਮੇਰਾ ਉਹ ਸਰੀਰ ਨਾ ਮੈਨੂੰ ਜਵਾਬ ਜਿਹਾ ਦੇ ਰਿਹਾ ਵਾ।
ਆਹੋ, ਤੁਹਾਨੂੰ ਮੈਂ ਦੱਸਿਆ ਕਿਹਦਾ ਕਮਾਲ ਆ? ਚਾਹ ਦਾ। ਚਾਹ ਘੱਟ ਪੀਦੀ ਹੁੰਦੀ ਆ, ਚਾਹ ਘੱਟ ਪੀਦੀ ਹੁੰਦੀ ਆ, ਠੀਕ ਆ?
ਹੂੰ
ਸਮਝ ਗਿਆ ਤੂੰ? ਸਮਝ ਗਿਆ ਨਾ? ਚਾਹ ਘੱਟ ਪੀਦੀ ਹੁੰਦੀ ਆ।
ਪੀ ਦੀ ਨਹੀਂ ਹੁੰਦੀ, ਬਾਹਰ ਅੰਦਰ ਜਾ ਕੇ ਤਾਂ ਜਮਾਂ ਨਹੀਂ ਪੀਣੀ ਚਾਹੀਦੀ।
ਹਾਂ ਹਾਂ, ਚਾਹ ਨਹੀਂ ਪੀਣੀ ਚਾਹੀਦੀ। ਤਾਂ ਚਲੋ ਦੋਸਤੋ, ਤੁਹਾਨੂੰ ਹੁਣ ਆਪਾਂ ਨੈਕਸਟ ਵਲੋਗ 'ਚ ਮਿਲਦੇ ਹਾਂ।
ਹੂੰ।
Love you to like, comment, share ਕਰ ਦਿਓ। ਸਭ ਜਣ ਦੁਆ ਕਰੋ ਵੀ ਰੀਤਾ ਤੇ ਮੰਮਾ ਜਲਦੀ ਠੀਕ ਹੋ ਜਾਣ ਤੇ ਮੈਂ ਬਚਿਆ ਰਵਾਂ। ਮੈਂ ਚਾਹ ਨਹੀਂ ਪੀਤੀ। Bye bye.